ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਹੋ, ਘਰ ਪਰਿਵਾਰ ਠੀਕ ਹੈ। ਅੱਜ ਅਸੀਂ ਤੁਰ ਪਏ ਹਾਂ ਬੰਬੇ ਨੂੰ। ਬੰਬੇ ਜਾਣਾ ਸੀਗਾ ਤੇ ਭਰਾ ਕਹਿੰਦਾ ਚਲੋ ਅਸੀਂ ਤੁਹਾਨੂੰ ਛੱਡ ਹੀ ਆਣੇ ਆ। ਤੇ ਮੇਰੇ ਭਰਾ ਨੇ ਕਾਰ ਘੁਮਾਉਂਦੇ ਘੁਮਾਉਂਦੇ ਕਹਿੰਦਾ ਕਿ ਚਲੋ ਆਪਾਂ ਗੁਰਦੁਆਰਾ ਸਾਹਿਬ ਮੱਥਾ ਹੀ ਟੇਕ ਲੈਂਦੇ ਆ, ਦਰਸ਼ਨ ਕਰ ਲੈਂਦੇ ਆ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਬਾਬਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਮੈਂ ਸਿੱਧੂ ਮੂਸੇਵਾਲੇ ਦਾ ਪੋਸਟਰ ਦੇਖਿਆ ਤੇ ਪੋਸਟਰ ਦੇਖ ਕੇ ਬੜਾ ਮਨ ਉਦਾਸ ਹੋਇਆ ਕਿ ਇਹ ਕੀ ਹੋ ਰਿਹਾ ਦੁਨੀਆ ਤੇ, ਹਨਾ। ਤੇ ਫਿਰ ਉਸ ਤੋਂ ਬਾਅਦ ਅਸੀਂ ਪੈਟਰੋਲ ਪਵਾਇਆ ਮੇਰੇ ਭਰਾ ਨੇ ਵਿਚਾਰੇ ਦੇ ਸਾਰੇ ਪੈਸੇ ਖਰਚ ਹੁੰਦੇ ਜਾ ਰਹੇ ਆ। ਹਾਂਜੀ ਮਾਲਕੋ, ਹੁਣ ਅਸੀਂ ਪਹੁੰਚ ਗਏ ਹਾਂ ਚੰਡੀਗੜ੍ਹ ਏਅਰਪੋਰਟ ਰੋਡ ਤੇ। ਚੰਡੀਗੜ੍ਹ ਅ, ਅਸੀਂ ਪਹੁੰਚ ਗਏ ਹਾਂ, ਏਅਰਪੋਰਟ ਰੋਡ ਹੈ ਇਹ ਜਿੱਥੇ ਅਸੀਂ ਜਾ ਰਹੇ ਹਾਂ। ਤੇ ਉਸ ਤੋਂ ਬਾਅਦ ਤੇ ਮੈਂ ਤੁਹਾਨੂੰ ਖਾਸ ਗੱਲ ਇਹ ਦੱਸਣੀ ਸੀਗੀ ਕਿ ਮੇਰਾ ਮੇਨ ਮੋਟਿਵ ਸੀਗਾ ਕਿ ਮੈਂ ਆਪਣੇ ਮੰਮਾ ਨੂੰ ਨਾਲ ਲੈ ਕੇ ਜਾਵਾਂ, ਕਿਉਂਕਿ ਮੇਰੇ ਮੰਮਾ ਫਸਟ ਟਾਈਮ ਟਰੈਵਲ ਕਰ ਰਹੇ ਆ ਬਾਈ ਪਲੇਨ, ਕਿਉਂਕਿ ਮੰਮਾ ਕਦੇ ਜਹਾਜ਼ 'ਚ ਨਹੀਂ ਬੈਠੇ ਹੈਗੇ, ਹਨਾ। ਤਾਂ ਮੈਨੂੰ ਮੇਰਾ ਫਰਜ਼ ਸੀਗਾ ਕਿ ਮੈਂ ਵੀ ਉਹਨਾਂ ਨੂੰ ਜਾਣੀ ਕਿ ਜਹਾਜ਼ 'ਚ ਬਿਠਾਵਾਂ ਤੇ ਉਹਨਾਂ ਨੂੰ ਵੀ ਜਹਾਜ਼ ਦਾ ਝੂਟਾ ਇੱਕ ਵਾਰ ਜ਼ਰੂਰ ਦੇਣਾ ਚਾਹੀਦਾ। ਤੇ ਹੁਣ ਅਸੀਂ ਪਹੁੰਚ ਗਏ ਹਾਂ ਚੰਡੀਗੜ੍ਹ ਏਅਰਪੋਰਟ ਤੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਇੱਥੇ ਕਾਰਾਂ ਜੇ ਖੜੀਆਂ ਨੇ। ਤੇ ਉਸ ਤੋਂ ਬਾਅਦ ਅਸੀਂ ਅੰਦਰ ਐਂਟਰ ਕਰ ਗਏ ਹਾਂ। ਐਂਟਰ ਕਰਨ ਤੋਂ ਬਾਅਦ ਮੇਰੇ ਮੰਮਾ ਇੰਨੇ ਜ਼ਿਆਦਾ ਖੁਸ਼ ਹੈ, ਇੰਨੇ ਜ਼ਿਆਦਾ ਐਕਸਾਈਟਡ ਨੇ ਨਾ, ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖਣ। ਕਿਉਂਕਿ ਮੇਰੇ ਫਾਦਰ ਐਕਸਪਾਇਰ ਹੋਣ ਤੋਂ ਬਾਅਦ ਮੰਮਾ ਕਾਫੀ ਅਪਸੈਟ ਹੋ ਗਏ ਸੀਗੇ। ਫਿਰ ਮੈਂ ਸੋਚਿਆ ਕਿ ਚਲੋ ਮੈਂ ਇਕੱਲੀ ਕਿਉਂ ਜਾਣਾ, ਮੰਮਾ ਨਾਲ ਲੈ ਜਾਂਦੀ ਹਾਂ। ਤੇ ਫਿਰ ਬਾਅਦ ਚੋਂ ਮੈਂ ਸੋਚਿਆ ਕਿ ਚਲੋ ਵਾਸ਼ਰੂਮ ਵੀ ਹੋ ਹੀ ਆਨੇ ਹੋ, ਆਹ ਵਾਸ਼ਰੂਮ ਦਾ ਰਸਤਾ ਹੈ। ਤੇ ਉੱਥੇ ਮੈਂ ਟਿਸ਼ਨੇ ਵਿਸ਼ਨੇ ਜੇ ਥੋੜੇ ਜਿਹੇ ਕੀਤੇ। ਉਸ ਤੋਂ ਬਾਅਦ ਅਸੀਂ ਬਾਹਰ ਆ ਗਏ। ਬਾਹਰ ਆਉਣ ਤੋਂ ਬਾਅਦ ਫਿਰ ਮੰਮੀ ਕਹਿੰਦੀ ਮੈਨੂੰ ਭੁੱਖ ਹੀ ਲੱਗੀ ਹੈ। ਫਿਰ ਮੈਂ ਕਿਹਾ ਓਕੇ ਬੌਸ, ਹੁਣ ਆਪਾਂ ਇੱਥੇ ਕੁਝ ਖਾ ਲੈਂਦੇ ਆ। ਤੇ ਮੈਂ ਮੰਮੀ ਨੂੰ ਏਅਰਪੋਰਟ ਦਿਖਾਇਆ, ਮੰਮੀ ਜਹਾਜ਼ ਦੇਖ ਕੇ ਉਹ ਡੱਬਾ ਐਡੇ ਖੁਸ਼ ਹੋਏ ਨਾ। ਫਿਰ ਮੈਂ ਕੌਫੀ ਮੰਗਾਈਆਂ ਦੋ, ਤੇ ਐਡੀਆਂ ਕੌਫੀਆਂ ਮਹਿੰਗੀਆਂ ਸੀ ਨਾ ਇੱਥੇ, ਪੰਜ ਸੌ ਦੀ ਦਸ ਦੋ ਕੌਫੀ, ਹੱਦ ਹੁੰਦੀ ਹੈ ਯਾਰ ਕਿਸੇ ਚੀਜ਼ ਦੀ। ਤੇ ਫਿਰ ਮੈਂ ਹੋਰ ਮੰਮੀ ਨਾਲ, ਮਤਲਬ ਜਸਟ ਇੱਕ ਮੈਮਰੀ ਹੈ ਇਹ ਮੇਰੇ ਲਈ, ਤੇ ਮੈਂ ਇੱਕ ਇਹ ਸਿਰਫ ਇੱਕ ਮੈਮਰੀ ਕ੍ਰੀਏਟ ਕੀਤੀ ਹੈ। ਵਲੌਗ ਮੈਂ ਤਾਂ ਸ਼ੂਟ ਕੀਤਾ ਹੈ ਕਿ ਮੇਰੇ ਮੰਮਾ ਦਾ ਫਰਸਟ ਟਰੈਵਲ ਹੈ ਨਾ ਇਹ, ਤੇ ਮੇਰੇ ਮੰਮੀ ਇੰਨੇ ਜ਼ਿਆਦਾ ਖੁਸ਼ ਹੈ, ਉਹਨਾਂ ਦੀ ਖੁਸ਼ੀ ਮਤਲਬ ਮੇਰੇ ਲਈ ਮੇਰੇ।
ਐਰੋਪਲੇਨ ਆ ਚੁੱਕਿਆ ਏ, ਹੁਣ ਇੱਥੇ ਲੱਗ ਜਾਣਾ। ਤੇ ਐਕਚੁਅਲੀ ਸਾਡੀ ਟਾਈਮਿੰਗ ਈਵਨਿੰਗ ਟਾਈਮ ਦੀ ਸੀਗੀ, ਸ਼ਾਮ ਦੇ ਛੇ ਵਜੇ ਦੀ, ਤੇ ਅਸੀਂ ਸਾਨੂੰ ਦੋ ਤਿੰਨ ਘੰਟੇ, I think ਮੈਂ ਤਿੰਨ ਘੰਟੇ ਪਹਿਲਾਂ ਪਹੁੰਚ ਗਈ ਸੀਗੀ। ਤੇ ਟਿਕਟ ਸਾਡੀ ਬਹੁਤ ਮਹਿੰਗੀ ਪਈ ਹੈ। ਮੇਰੀ ਨੌਂ ਹਜ਼ਾਰ ਸਮਥਿੰਗ ਕੁਝ ਸੀਗੀ ਤੇ ਮੰਮਾ ਦੀ ਤੇਈ ਹਜ਼ਾਰ ਛੇ ਸੌ ਸਮਥਿੰਗ ਕੁਝ ਸੀਗਾ। ਤੇ ਮੰਮਾ ਦੀ ਤਾਂ ਬਹੁਤ ਜ਼ਿਆਦਾ ਮਹਿੰਗੀ ਪਈ ਕਿਉਂਕਿ ਉਹ ਇੱਕ ਦੋ ਦਿਨ ਪਹਿਲਾਂ ਹੀ ਬੁਕਿੰਗ ਕਰਵਾਈ ਹੈ ਤੇ ਫੁੱਲ ਪਲੇਨ ਬੁੱਕ ਸੀ ਨਾ, ਇਸ ਕਰਕੇ ਮਹਿੰਗੀ ਪੈ ਗਈ ਸਾਨੂੰ। ਤੇ ਹੁਣ ਸਾਡੀ ਵਾਰੀ ਆ ਗਈ ਹੈ ਤੇ ਹੁਣ ਅਸੀਂ ਲਾਈਨ 'ਚ ਲੱਗ ਚੁੱਕੇ ਹਾਂ। ਇਹਨਾਂ ਨੇ ਸਾਨੂੰ ਲਾਈਨ 'ਚ ਹੁਣ ਖੜੇ ਕਰਾ ਦੇਣਾ ਹੈ। ਤੇ ਹੁਣ ਮੈਨੂੰ ਮਿਲ ਗਈ ਹੈ ਵਿੰਡੋ ਸੀਟ। ਮੇਰੇ ਪਿੱਛੇ ਤੋਂ ਇੱਕ ਹੋਰ ਪਿੱਛੇ ਸੀਟ ਸੀਗੀ, ਉੱਥੇ ਮੰਮਾ ਦੀ ਸੀਟ ਸੀ। ਮੰਮਾ ਨੂੰ ਵੀ ਵਿੰਡੋ ਸੀਟ ਹੀ ਮਿਲੀ ਸੀਗੀ।
अपनी कुर्सी की पेटी बांधने के लिए मेटल टिप को बक्कल में डालें। पट्टी खींचकर उसे कस लें और इस तरह ढीली करें। पेटी खोलने के लिए फ्लैप उठाएं और इस तरह अलग।
ਤੁਸੀਂ ਦੇਖ ਸਕਦੇ ਹੋ ਰਾਤ ਦਾ ਵਿਊ। ਪਲੇਨ 'ਚ ਬੈਠ ਕੇ ਜੋ ਨੀਚੇ ਰਾਤ ਦਾ ਵਿਊ ਦਿਖਦਾ ਹੈ ਨਾ, ਜੋ ਲਾਈਟਸ ਵਗੈਰਾ ਦਿਖਦੀਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਦੇਖੋ ਕਿੰਨੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ, ਹਨਾ। ਅੰਦਰ ਵੀ ਬਹੁਤ ਘੱਟ ਲਾਈਟ ਤਾਂ ਇਹਨਾਂ ਨੇ ਔਨ ਕੀਤੀ ਹੁੰਦੀ ਹੈ ਤੇ ਖਾਣੇ ਦਾ ਸਿਸਟਮ ਸਟਾਰਟ ਹੋ ਗਿਆ ਹੈ। ਤੇ ਦੇਖੋ ਨੀਚੇ, ਮੈਂ ਤਾਂ ਸੱਚੀ ਸਾਰੇ ਰਸਤੇ ਵੀਡੀਓ ਬਣਾਉਣ ਤੇ ਲੱਗੀ ਹੋਈ ਸੀਗੀ, ਮੈਨੂੰ ਤਾਂ ਨੀਂਦ ਵੀ ਨਹੀਂ ਸੀ ਆ ਰਹੀ ਨੀਚੇ ਰਾਤ ਦਾ ਵਿਊ ਦੇਖ ਦੇਖ ਕੇ। ਦੇਖੋ ਕਿੰਨਾ ਅੱਛਾ ਲੱਗ ਰਿਹਾ ਹੈ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ।
सभी यात्री जो विस्तारक के अन्य उड़ानों से आगे सफर कर रहे हैं, उनसे निवेदन है कि हमारे ग्राउंड स्टाफ से संपर्क करें।
ਲੋ ਜੀ, ਅਸੀਂ ਪਹੁੰਚ ਗਏ ਬੰਬੇ ਤੇ ਮੈਂ ਮੰਮੀ ਦੀ ਤਰਫ ਦੇਖ ਰਹੀ ਸੀਗੀ ਕਿ ਮੇਰੀ ਮਾਤਾ ਸ਼੍ਰੀ ਕਿੱਥੇ ਰਹਿ ਗਏ, ਤੇ ਮੰਮੀ ਪਿੱਛੇ ਆ ਰਹੇ ਸੀਗੇ। ਤੇ ਲੈਂਡ ਕਰਨ ਤੋਂ ਬਾਅਦ ਫਿਰ ਅਸੀਂ ਜਾ ਰਹੇ ਸੀ ਆਪਣੇ ਰਸਤੇ ਤੇ। ਤੇ ਮੈਂ ਦੇ- ਮੰਮੀ ਨੂੰ ਦਿਖਾ ਰਹੀ ਸੀਗੀ ਕਿ ਦੇਖੋ ਬੰਬੇ ਦਾ ਏਅਰਪੋਰਟ ਕਿੰਨਾ ਜ਼ਿਆਦਾ ਸੋਹਣਾ ਹੈ। ਤੇ ਕਿਸ ਕਿਸ ਨੇ ਬੰਬੇ ਦਾ ਏਅਰਪੋਰਟ ਦੇਖਿਆ, ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬੰਬੇ ਦਾ ਬੰਬੇ ਦੀ ਲੋਕਾਂ ਦੀ ਤਰ੍ਹਾਂ ਬੰਬੇ ਦਾ ਏਅਰਪੋਰਟ ਵੀ ਬਹੁਤ ਸੋਹਣਾ ਹੈ। ਤੇ ਹੁਣ ਅਸੀਂ ਜਾ ਰਹੇ ਸੀਗੇ ਆਪਣੇ ਬੈਗ ਉਠਾਉਣ ਦੇ ਲਈ, ਤੇ ਉੱਥੇ ਬੈਗ ਇੰਨੀ ਜ਼ਿਆਦਾ ਲੇਟ ਆਉਂਦੇ ਆ ਨਾ ਕਿ ਕਾਫੀ ਟਾਈਮ ਵੇਸਟ ਹੁੰਦਾ ਹੈ ਇੱਥੇ ਖੜ੍ਹ ਕੇ ਬੈਗ ਦੀ ਵੇਟ ਕਰਨਾ, ਪਤਾ ਨਹੀਂ ਕਿੱਥੇ ਰਹਿ ਜਾਂਦੇ ਆ ਰਸਤੇ 'ਚ। ਤੇ ਇੱਥੇ ਕਾਫੀ ਲੋਕਾਂ ਦੇ ਡੈਮੇਜ ਵੀ ਹੋਏ ਹੁੰਦੇ ਆ ਬੈਗ, ਜੋ ਬਹੁਤ ਹੀ ਬੁਰੀ ਗੱਲ ਹੈ। ਏਅਰਪੋਰਟ ਪਹੁੰਚਣ ਤੋਂ ਬਾਅਦ ਫਿਰ ਅਸੀਂ ਹੋਟਲ ਦੀ ਕੈਬ ਬੁੱਕ ਕਰਵਾ ਲਈ ਸੀਗੀ। ਫਿਰ ਅਸੀਂ ਪਹੁੰਚੇ ਹੋਟਲ ਦੇ ਵਿੱਚ, ਉੱਥੇ ਉਹਨਾਂ ਨੇ ਬੁੱਕੇ ਦਿੱਤਾ। It's so beautiful. ਮੈਨੂੰ ਮੈਂ ਫਿਰ ਇਹਨਾਂ ਫੋਟੋ ਸ਼ੂਟ ਕਰਵਾਇਆ ਥੋੜ੍ਹਾ ਬਹੁਤ, ਫਿਰ ਮੈਂ ਮੰਮਾ ਨਾਲ ਵੀ ਫੋਟੋ ਕਲਿੱਕ ਕਰਵਾਈ ਉੱਥੇ ਦੇ ਕਿਸੇ ਨੂੰ ਕਹਿ ਕੇ। ਤੇ ਉਸ ਤੋਂ ਬਾਅਦ ਫਿਰ ਅਸੀਂ ਇੰਨਾ ਜ਼ਿਆਦਾ ਥੱਕ ਗਏ ਸੀਗੇ, ਸਾਡੀ ਹਿੰਮਤ ਨਹੀਂ ਸੀ ਕਿਤੇ ਜਾਣ ਦੀ। ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਹੁਣ ਅਸੀਂ ਡਿਨਰ ਕਰ ਲਈਏ। Bye bye.